ਜਿਹੜਾ ਇਨਸੀਡੈਂਟ ਹੋਇਆ ਆਰਜੀਏ ਕਰ ਮੈਡੀਕਲ ਕਾਲਜ ਕੋਲਕਾਤਾ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਨਾਲ ਇਹੋ ਜਿਹਾ ਇਨਸੀਡੈਂਟ ਹੋਇਆ ਇਹ ਬਹੁਤ ਹੀ ਸ਼ੇਮਫੁਲ ਇਨਸੀਡੈਂਸ ਹੈ ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਡਾਕਟਰਸ ਦੀ ਅਗਰ ਸੁਰੱਖਿਆ ਹੈਗੀ ਤਾਂ ਉਹ ਆਪਣੀ ਸੇਫਟੀ ਨਾਲ ਕੰਮ ਕਰਨ ਸੇਫਟੀ ਨਾਲ ਕੰਮ ਕਰ ਸਕਦੇ ਤਦ ਹੀ ਜੇ ਉਹਨਾਂ ਨੂੰ ਸਿਕਿਉਰਿਟੀ ਮਿਲੇਗੀ 24 ਹਾਅਰ ਇਨ ਟੂ 7 ਜੇ ਡਾਕਟਰ 24 ਆਰ ਇਨ ਟੂ 7 ਆਪਣੀ ਸਰਵਿਸੇਸ ਦੇ ਸਕਦੇ ਤਾਂ ਉਹਨਾਂ ਨੂੰ ਪ੍ਰੋਟੈਕਸ਼ਨ 24 ਆਰ ਇਨ ਟੂ 7 ਕਿਉਂ ਨਹੀਂ ਮਿਲ ਸਕਦੀ ਜੀ ਬਿਲਕੁਲ ਅਸੀਂ ਉਹਨਾਂ ਦੇ ਨਾਲ ਆ ਅਸੀਂ ਸਮਝਦੇ ਹਾਂ ਕਿ ਦੂਰੋਂ ਦੂਰੋਂ ਲੋਕੀ ਆਂਦੇ ਆ ਆਪ ਦਾ ਇਲਾਜ ਕਰਾਨ ਆਪਦੇ ਟੈਸਟ ਕਰਾਨ ਉਹਨਾਂ ਨੂੰ ਆਂਦੇ ਆ ਤਾਂ ਆਪੀਡੀ ਕਲੋਜ਼ ਮਿਲਦੀ ਹੈ ਪਰ ਅਸੀਂ ਵੀ ਮਜਬੂਰ ਆ ਜਦ ਤੱਕ ਗਵਰਨਮੈਂਟ ਸਟ੍ਰਿਕਟ ਐਕਸ਼ਨਸ ਔਰ ਸਟੈਪਸ ਨਹੀਂ ਲੈਂਦੀ ਰੂਲਸ ਨਹੀਂ ਬੰਦੇ ਹੈਗੇ ਡਾਕਟਰਸ ਦੀ ਸਿਕਿਉਰਿਟੀ ਵਾਸਤੇ ਤੇ ਇਹ ਤਾਂ ਇਦਾਂ ਹੀ ਚੱਲੇਗਾ ਸਿਰਫ ਓਪੀਡੀ ਬੰਦ ਹੈ ਐਮਰਜੈਂਸੀ ਚੱਲ ਰਹੀ ਹੈ ਪੋਸਟਮਾਰਟਮਸ ਵੀ ਹੋਣਗੇ ਔਰ ਮੈਡੀਕਲ ਲੀਗਲਸ ਔਰ ਜਿਹੜੇ ਐਮਰਜੈਂਸੀ ਪੇਸ਼ੈਂਟਸ ਆ ਰਹੇ ਆ ਸਾਰਿਆਂ ਦਾ ਟ੍ਰੀਟਮੈਂਟ ਹੋ ਰਿਹਾ ਮੈਂ ਐਸੋਸੀਏਸ਼ਨ ਕਹੇ ਕਿ ਅਸੀਂ ਉਹਨਾਂ ਦੇ ਨਾਲ ਆ ਬਿਲਕੁਲ ਉਹਨਾਂ ਦੇ ਨਾਲ ਹੀ ਚੱਲਾਂਗੇ ਸੁਰੱਖਿਆ ਦੇਖੋ ਡਾਕਟਰਸ ਜਿਵੇਂ ਨਾਈਟ ਡਿਊਟੀਆਂ ਦੇ ਵਿੱਚ ਫੀਮੇਲ ਡਾਕਟਰਸ ਹੁੰਦੀ ਹੈ ਨਾਟ ਇਵਨ ਫੀਮੇਲ ਡਾਕਟਰਸ ਪੈਰਾਮੈਡੀਕਲ ਸਟਾਫ ਹੈ ਚਾਹੇ ਜਿਹੜਾ ਚਾਹੇ ਉਹ ਕਲਾਸ 4 ਹੈ ਚਾਹੇ ਉਹ ਸਫਾਈ ਸੇਵਕ ਹੈ ਉਹ ਆਪਣੇ ਆਪ ਨੂੰ ਸਿਕਿਉਰ ਫੀਲ ਨਹੀਂ ਕਰਦੇ ਜਦ ਤੱਕ 24 ਆਵਰਸ ਇਨ ਟੂ 7 ਸਿਕਿਉਰਿਟੀ ਨਹੀਂ ਮਿਲਦੀ ਕੰਮ ਕਰਨਾ ਬਹੁਤ ਹੀ ਔਖਾ ਹੈ ਸਾਡਾ ਪ੍ਰੋਟੈਸਟ ਬਹੁਤ ਸ਼ਾਂਤੀਪੂਰਵਕ ਹੈ ਸਾਡਾ ਅੱਜ ਸਿਰਫ ਓਪੀਡੀ ਬੰਦ ਹੈ ਐਮਰਜੈਂਸੀ ਪੂਰੇ ਹਸਪੀਟਲ ਚ ਚੱਲੂਗੀ ਇਲੈਕਟਿਵ ਸਰਜਰੀਜ਼ ਬੰਦ ਹੈ ओपीडी ਚ ਪੇਸ਼ੈਂਟ ਨਹੀਂ ਦੇਖਿਆ ਜਾਊਗਾ ਇਸ ਲਈ ਪਰਚੀ ਬੰਦ ਕੀਤੀ ਗਈ ਹੈ ਬਟ ਐਮਰਜੈਂਸੀ ਫੁੱਲ ਫਲੇਚ ਚੱਲੂਗੀ ਪਰਚੇ ਕੱਟੇ ਜਾਣਗੇ ਪੋਸਟਮਾਰਟਮ ਹੋਣਗੇ ਉਧਰ ਵਾਟਸਐਪ ਚੱਲਣਗੇ ਆ ਬਟ ਸਿਰਫ ਇੱਕ ओपीडी ਬੰਦ ਕੀਤੀ ਅਸੀਂ ਸਾਡੀ ਮੰਗ ਇਹੀ ਹੈ ਕਿ ਹਰ ਤਰੀਕੇ ਦੇ ਡਾਕਟਰ ਨੂੰ ਸਿਕਿਉਰਿਟੀ ਮਿਲੇ ਅੱਜ ਜੇ ਕਿਸੇ ਫੀਮੇਲ ਨਾਲ ਹੋਇਆ ਕੱਲ ਨੂੰ ਕੋਈ ਵੀ ਤਰ੍ਹਾਂ ਦੀ ਵਾਰਦਾਤ ਹੋ ਸਕਦੀ ਹੈ ਸਿਰਫ ਡਾਕਟਰਸ ਨਹੀਂ ਹੁੰਦੇ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਪੂਰੇ ਹਸਪੀਟਲ ਚ ਬਹੁਤ ਤਰੀਕੇ ਦਾ ਫੀਮੇਲ ਸਟਾਫ ਕੰਮ ਕਰਦਾ ਹੈ ਤੇ ਜੋ ਬੰਦਾ ਹਸਪੀਟਲ ਚ ਕੰਮ ਕਰਦਾ ਉਹਦਾ ਕੋਈ ਫਿਕਸ ਡਿਊਟੀ ਆਵਰ ਨਹੀਂ ਹੁੰਦਾ ਇੱਕ ਡਾਕਟਰ ਨੂੰ ਕਿਸੇ ਵੀ ਟਾਈਮ ਕਾਲ ਪੈ ਸਕਦੀ ਹੈ ਚਾਹੇ ਰਾਤ ਦੇ 2 ਵਜੇ ਹੋਣ ਆਉਣਾ ਪੈਂਦਾ ਫਿਰ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਮੇਰੀ ਡਿਊਟੀ ਹੈ ਕਿ ਨਹੀਂ ਹੈ ਇਸ ਲਈ ਸਾਨੂੰ ਸਾਡੀ ਸਿਕਿਉਰਿਟੀ ਚਾਹੀਦੀ ਹੈ ਤਾਂਕਿ ਕੱਲ ਨੂੰ ਕਿਸੇ ਹੋਰ ਨਾਲ ਇਹ ਚੀਜ਼ ਨਾ ਅਸੀਂ ਮਲਟੀਪਲ ਟਾਈਮ ਜਦੋਂ ਅੱਗੇ ਵੀ ਇੱਥੇ ਐਮਰਜੈਂਸੀ ਚ ਰੋਲੇ ਪੈਂਦੇ ਨੇ ਅਸੀਂ ਮਲਟੀਪਲ ਟਾਈਮਸ ਰਿਟਨ ਚ ਵੀ ਐਪਲੀਕੇਸ਼ਨ ਦਿੱਤੀਆਂ ਨੇ ਬਟ ਕਦੇ ਕੋਈ ਐਕਸ਼ਨ ਨਹੀਂ ਹੋਇਆ ਵਾ ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਕਿ ਇੱਥੇ ਹਰ ਟਾਈਮ ਸਿਕਿਉਰਿਟੀ ਵਧੀ ਹੋਵੇ ਤੇ ਜੋ ਵੀ ਹਸਪੀਟਲ ਚ ਐਂਟਰ ਕਰਦਾ ਉਹਦੀ ਪ੍ਰੋਪਰ ਚੈਕ ਪਿੰਡਾਂ ਚੋਂ ਤੁਰ ਕੇ ਆਉਂਦੇ ਆਪਾਂ ਨੂੰ ਵੀ ਪਤਾ ਕਿਹੋ ਜਿਹਾ ਪੇਸ਼ੈਂਟ ਸਿਵਲ ਚ ਆਉਂਦਾ ਹੈ ਤੰਗ ਤਾਂ ਸਾਰੇ ਹੋ ਰਿਹਾ ਜੇ ਸਰਕਾਰ ਸਾਡੀ ਨਹੀਂ ਸੁਣ ਰਹੀ ਸ਼ਾਇਦ ਲੋਕਾਂ ਦੀ ਉਹਦੇ ਕਰਕੇ ਹੀ ਸੁਣ ਲੇ ਜੋ ਵੈਸਟ ਬੰਗਾਲ ਦੇ ਵਿੱਚ ਕੋਲਕਾਟਾ ਦੇ ਵਿੱਚ ਸਾਡੇ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਇਨਸੀਡੈਂਟ ਹੋਇਆ ਬਹੁਤ ਹੀ ਮੰਦ ਭਾਗੀ ਘਟਨਾ ਹੈ ਇਹਦੇ ਨਾਲ ਸਾਰੀ ਡਾਕਟਰ ਕਮਿਊਨਿਟੀ ਸਾਰੀ ਮੈਡੀਕਲ ਕਮਿਊਨਿਟੀ ਸ਼ੌਕ ਦੇ ਵਿੱਚ ਹੈਗੇ ਆ ਸਾਰੇ ਰੋਸ਼ ਪ੍ਰਦਰਸ਼ਨ ਕਰ ਰਹੇ ਹੈਗੇ ਆ ਜੋ ਅੱਜ ਦੀ ਕਾਲਜ ਪੀसीएमਐਸ ਐਸੋਸੀਏਸ਼ਨ ਪੰਜਾਬ ਵੱਲੋਂ ਦਿੱਤੀ ਗਈ ਹੈ ਇਹਦੇ ਵਿੱਚ ਸਮੂਹ ਆਰੇਮ ਉਸ ਨਰਸਿੰਗ ਸਟਾਫ ਪੈਰਾਮੈਡੀਕਲ ਸਟਾਫ ਸਾਡੇ ਨਾਲ ਹੈਗਾ ਕੰਪਲੀਟ ਆਪੀਡੀ ਸ਼ਟਡਾਊਨ ਹੈਗੇ ਸਾਰੇ ਪੰਜਾਬ ਦੇ ਵਿੱਚ ਜਿੰਨੇ ਗਵਰਨਮੈਂਟ ਇੰਸਟੀਚਿਊਟਸ ਸਾਰਿਆਂ ਦੇ ਵਿੱਚ ਇਹਦੇ ਵਿੱਚ ਅਸੀਂ ਅੱਜ ਤੋਂ ਕਈ 2 ਮਹੀਨੇ ਪਹਿਲਾਂ ਮਿਸਟਰ ਸਾਹਿਬ ਨੂੰ ਮਿਲੇ ਸੀ ਅਸੀਂ ਉਹਨਾਂ ਨੂੰ ਬੜਾ ਕਲੀਅਰਲੀ ਕਿਹਾ ਸੀਗਾ ਕਿ ਹਰੇਕ ਜਿੰਨੇ ਕਾਰਪੋਰੇਟ ਹਸਪਤਾਲਾ ਜਾਂ ਸਰਕਾਰੀ ਹਸਪਤਾਲ ਵੀ ਆ ਪੀਜੀਆਈ ਆ ਐਮਜ਼ਾ ਸਾਰਿਆਂ ਦੇ ਵਿੱਚ ਗਾਰਡਡ ਸਿਕਿਉਰਟੀ ਹੈਗੀ ਆ ਗੇਟ ਦੇ ਵਿੱਚ ਮਰੀਜ਼ ਆਉਂਦਾ ਉਹਦੇ ਨਾਲ ਇੱਕ ਬੰਦਾ ਨਾਲ ਜਾਂਦਾ ਹੈਗਾ ਪਰ ਸਿਵਲ ਹਸਪਤਾਲਾਂ ਦੇ ਵਿੱਚ ਕਿਵੇਂ ਹੁੰਦਾ ਹੈਗਾ ਕਿ ਇੱਕ ਮਰੀਜ਼ ਹੁੰਦਾ ਉਹਦੇ ਨਾਲ 10-10 ਬੰਦੇ ਉੱਤੇ ਆ ਕੇ ਬਹਿ ਜਾਂਦੇ ਹੈਗੇ ਆ ਨਾ ਇਹਦੇ ਨਾਲ ਹਸਪਤਾਲ ਦਾ ਵੀ ਲਾਸ ਹੁੰਦਾ ਚੋਰੀਆਂ ਹੁੰਦੀਆਂ ਹੈਗੀਆਂ ਸਮਾਨ ਟੁੱਟਦਾ ਪ੍ਰਾਪਰਟੀ ਦਾ ਲਾਸ ਹੁੰਦਾ ਹੈਗਾ ਤੇ ਜੋ ਸਾਡੇ ਫੀਮੇਲ ਸਟਾਫ ਰਾਤ ਨੂੰ ਡਿਊਟੀਆਂ ਕਰਦੇ ਹੈਗੇ ਉਹ ਇਨਸਿਕਿਉਰ ਫੀਲ ਕਰਦੇ ਆ ਉਹ ਇੱਕ ਲੇਡੀ ਡਾਕਟਰ ਲੇਡੀ ਸਟਾਫ ਨਰਸ ਇਕੱਲੀ ਹੁੰਦੀ ਹੈਗੀ ਆ ਤੇ 10-10 ਬੰਦੇ दारू ਪੀ ਕੇ ਆਸ-ਪਾਸੇ ਤੁਰੇ ਫਿਰਦੇ ਹੁੰਦੇ ਜਦੋਂ ਉਹ ਸਿਕਿਉਰ ਹੀ ਨਹੀਂ ਫੀਲ ਕਰਦੀ ਉਹ ਲਾਜ ਕਿਵੇਂ ਕਰੂਗੀ ਮਰੀਟਾਂ ਦਾ ਉਹ ਡਰਦੀ ਹੈ ਵਾਰਡ ਦੇ ਵਿੱਚ ਜਾਣ ਤੋਂ ਵੀ ਇਹ ਹਾਲੀ ਐਮਰਜੈਂਸੀ ਦੇ ਵਿੱਚ ਡਾਕਟਰਾਂ ਦਾ ਹੁੰਦਾ ਹੈਗਾ ਇੱਕ ਮਰੀਜ਼ ਹੁੰਦਾ ਹੈਗਾ ਜਿਹੜੇ ਸਪੈਸ਼ਲੀ ਲੜਾਈ ਝਗੜੇ ਦੇ ਮਰੀਜ਼ ਆਉਂਦੇ ਹੈਗੇ ਉਹਦੇ ਨਾਲ ਅੱਧਾ 20 ਬੰਦੇ ਦਾਰੂ ਵੀ ਕੇ ਨਾਲ ਆਏ ਹੁੰਦੇ ਹੈਗੇ ਆ ਬਹਿਸਦੇ ਆ ਲੜਦੇ ਆ ਬਹੁਤ ਵਾਰ ਗਲਤ ਇਨਸੀਡੈਂਟ ਵੀ ਹੁੰਦੇ ਆ ਗਲਤ ਬੋਲ ਕੇ ਵੀ ਚਲੇ ਜਾਂਦੇ ਹੈਗੇ ਆ ਡੀਜੀਪੀ ਸਾਹਿਬ ਨੇ ਇਹਦਾ ਨੋਟਿਸ ਲਿਆ ਸੀ ਆ ਉਹਨਾਂ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਸੀ ਕਿ ਰਾਉਂਡ ਦੀ ਕੋਲ ਸਿਕਿਉਰਿਟੀ ਦਿੱਤੀ ਜਾਵੇ 2 ਸਾਲ ਪਹਿਲਾਂ ਇਹ ਲੈਟਰ ਇਸ਼ੂ ਹੋਇਆ ਸੀ ਡੀਜੀਪੀ ਪੰਜਾਬ ਵੱਲੋਂ ਪਰ ਉਹ ਇੰਪਲੀਮੈਂਟ ਨਹੀਂ ਹੋਇਆ ਅਸੀਂ ਮਿਨਿਸਟਰ ਸਾਹਿਬ ਨੂੰ ਡਾਕਟਰ ਬਲਬੀਰ ਸਿੰਘ ਨੂੰ ਮਿਲੇ ਸੀ ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਜ਼ਿਆਦਾ ਅਸੀਂ ਨਹੀਂ ਸਾਡੀ ਕੁ ਮੰਗਣੀ ਹੈ ਅਸੀਂ ਆਪ ਦੇ ਲਈ ਨਹੀਂ ਕੁਛ ਮੰਗ ਰਹੇ ਅਸੀਂ ਇਹ ਕਹਿੰਦੇ ਹਾਂ ਕਿ ਜੋ ਸਾਡੇ ਡਾਕਟਰ ਜਿਹੜੇ ਐਮਰਜੈਂਸੀ ਕਰਦੇ ਹੈਗੇ ਆ ਉਹ ਐਟ ਲੀਸਟ ਸੇਫ ਹੀਲ ਕਰਨ ਉਹ ਵੀ ਕਿਸੇ ਦੀਆਂ ਕੁੜੀਆਂ ਹੈਗੀਆਂ ਸਾਡੀਆਂ ਭੈਣਾਂ ਸਾਡੀਆਂ ਠੀਆਂ ਹੈਗੀਆਂ ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੈਗਾ ਜੋ ਸਿਕਿਉਰ ਹੀ ਨਹੀਂ ਹੈ ਕੰਮ ਕਿਵੇਂ ਕਰਨਗੇ ਉਹ ਉਹਨੇ ਟਾਲ ਮਟੋਲ ਜਾਂ ਕਰਕੇ ਗੱਲ ਟਾਲ ਦਿੱਤੀ ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ ਉਦੋਂ ਬਾਅਦ ਚ ਉਹ ਇਨਸੀਡੈਂਟ ਹੋ ਗਿਆ ਮੀਨ ਆਇਲ ਤੇ ਅਸੀਂ ਅੱਜ ਦੀ ਅਸੀਂ ਜਿਹੜੀ ਹੈਗੀ ਕਾਲ ਦਿੱਤੀ ਹੈਗੀ ਆ ਬੰਦ ਕਰਨ ਦੀ ਮਿਨਿਸਟਰ ਸਾਹਿਬ ਨੂੰ ਬੜਾ ਕਲੀਅਰ ਮੈਸੇਜ ਦਿੱਤਾ ਹੈਗਾ ਕਿ ਇਹਦਾ ਤੁਸੀਂ ਪ੍ਰਬੰਧ ਕਰੋ ਸਟੇਟ ਲੈਵਲ ਤੇ ਕਰੋ ਲੋਕਲ ਲੈਵਲ ਤੇ ਨਹੀਂ ਹੋਣਾ ਹੈਗਾ ਜੇ ਕਰੋਗੇ ਅਸੀਂ ਕੰਮ ਕਰਨ ਨੂੰ ਖੜੇ ਆ ਕੋਈ ਐਸੋਸੀਏਸ਼ਨ ਨਹੀਂ ਚਾਹੁੰਦੀ ਕਿ ਮਰੀਜ਼ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਵੇ ਮਰੀਜ਼ ਖੱਜਲ ਹੋਣ ਇਸੇ ਕਰਕੇ ਅੱਜ ਅਸੀਂ ਐਮਰਜੈਂਸੀ ਬੰਦ ਨਹੀਂ ਕੀਤੀ ਹੈ ਇਲੈਕਟਿਵ ਸਰਜਰੀ ਚੱਲ ਰਹੀਆਂ ਹੈਗੀਆਂ ਆਪੀਡੀ ਬਲਾਕ ਇਲੈਕਟਿਵਿਟੀ ਮੰਗ ਰਹੇ ਹੈਗੇ ਆ ਪਰ ਜੇ ਇਹ ਮੰਗ ਨਹੀਂ ਮੰਨਣਗੇ ਬਿਲਕੁਲ ਜਾਇਜ਼ ਮੰਗ ਹੈਗੀ ਆ ਨਹੀਂ ਮੰਨਣਗੇ ਤਾਂ ਅਸੀਂ ਇਹ ਸੰਘਰਸ਼ ਨੂੰ ਤੇਜ਼ ਕਰਾਂਗੇ ਪਰ ਟੈਸਟ ਆ ਅੱਜ ਦੇ ਦੇਣੀ ਹੈਗਾ ਕਿਉਂਕਿ ਕੱਲ ਅਸੀਂ ਸੈਕਟਰੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਬੜਾ ਪੋਜ਼ਿਟਿਵ ਸਾਨੂੰ ਦਿੱਤਾ ਸੀਗਾ ਕਿ ਮੈਂ ਵਿਦਨ ਫਿਊ ਡੇਸ ਜਿਹੜਾ ਹੈਗਾ ਇਹ ਇੰਪਲੀਮੈਂਟ ਕਰੂੰਗਾ ਮੈਂ ਡੀਜੀਪੀ ਦੇ ਨਾਲ ਵੀ ਗੱਲ ਕਰੂੰਗਾ ਤੇ ਲੋਕਲ ਲੈਵਲ ਦੇ ਉੱਤੇ ਵੀ ਜਿੰਨੇ ਅਸੀਂ ਪੈਸਕੋ ਦੇ ਨਾਲ ਗੱਲ ਕਰਕੇ ਜੋ ਸਕਿਉਰਟੀ ਹੈਗੀ ਅਸੀਂ ਜਿਹੜੇ ਪ੍ਰੋਵਾਈਡ ਕਰਾਂਗੇ ਐਮਰਜੈਂਸੀ ਦੇ ਵਿੱਚ